ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਕਈ ਵੀਰਾਂ ਦੇ ਮੈਸੇਜ ਆਏ ਸੀ ਵੀ ਗੇਅਰ ਚੈੱਕ ਕਿਵੇਂ ਕਰੀਏ, ਵੀ ਗੇਅਰ ਬਰੋਬਰ ਦਾ। ਇਹਦੇ ਵਾਸਤੇ ਬਈ ਤੁਸੀਂ ਇੱਥੇ ਨਿਸ਼ਾਨੀ ਲਾਓ, ਇੱਕ ਇੱਥੇ ਲਾਓ, ਇੱਕ ਇੱਥੇ ਲਾਓ। ਉਹ ਤੋਂ ਬਾਅਦ ਤੁਸੀਂ ਇਹ ਚੀਜ਼ ਨੂੰ, ਜਿਵੇਂ ਹੁਣ ਇਹ ਉਰੇ ਖੜਾ ਕਰੋ, ਇਹਨੂੰ ਗੇੜਾ ਦੇ ਲਓ। ਐਂ ਗੇੜਾ ਦੇ ਕੇ ਇੱਥੇ ਜਦੋਂ ਆ ਗਿਆ ਇਹ ਪੂਰਾ ਫੁੱਲ ਗੇੜਾ, ਇੱਕ ਗੇੜਾ ਆ ਗਿਆ, ਉਹ ਤੋਂ ਬਾਅਦ ਉੱਥੋਂ ਚੈੱਕ ਕਰੋ ਵੀ ਜੇ ਤਾਂ ਉਹ ਨਿਸ਼ਾਨੀ ਜਿੱਥੇ ਇੱਥੇ ਆਪਾਂ ਇੱਥੇ ਲਾਈ ਸੀ ਸੇਧ 'ਚ, ਇੱਥੇ ਆ ਗਈ, ਇੱਧਰੋਂ ਇੱਥੇ ਆ ਗਈ, ਤਾਂ ਤਾਂ ਇਹ ਗੇਅਰ ਬਰੋਬਰ ਦਾ। ਜੇ ਇੱਧਰੋਂ ਨਿਸ਼ਾਨੀ ਸਹੀ ਹੈਗੀ, ਇੱਧਰੋਂ ਟੱਪ ਗਈ, ਮੰਨ ਲਓ ਅੱਧ 'ਚ ਆ ਗਈ ਜਾਂ ਅੱਧ ਦੇ ਅੱਧ 'ਚ ਆ ਗਈ, ਜੇ ਅੱਧ ਦੇ ਅੱਧ 'ਚ ਆਉਂਦੀ ਤਾਂ ਸਵਾ ਦਾ, ਜੇ ਇੱਥੇ ਅੱਧ 'ਚ ਆ ਗਈ ਪੂਰੇ ਫੁੱਲ ਅੱਧ 'ਚ, ਤਾਂ ਇਹ ਡੇਢ ਦਾ। ਜੇ ਬਰੋਬਰ ਦਾ ਗੇਅਰ ਹੋਊਗਾ ਤਾਂ ਨਿਸ਼ਾਨੀ ਜਮਾਂ ਸਹੀ ਆਉਣੀ ਚਾਹੀਦੀ ਹੈ ਜਿੱਥੇ ਆਪਾਂ ਲਾਵਾਂਗੇ। ਗੇਅਰ ਚੈੱਕ ਕਰਨ ਵਾਸਤੇ ਇਹ ਜਿਹੜੀ ਥਿਊਰੀ ਆਪਾਂ ਵਰਤ ਸਕਦੇ ਹਾਂ। ਤੇ ਬਾਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਭਰਾ ਬਣ ਕੇ, ਤੇ ਪੇਜ ਨੂੰ ਫੋਲੋ ਕਰ ਲਿਓ। ਜਿਹੜੇ YouTube 'ਤੇ ਦੇਖਦੇ ਆ ਉਹ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਦੱਬ ਕੇ, ਤਾਂ ਕਿ ਜਿਹੜੇ ਬੰਦੇ ਨੂੰ ਕੋਈ ਦਿੱਕਤ ਆ ਰਹੀ ਹੈ ਗੇਅਰ ਬਾਰੇ ਨਹੀਂ ਜਾਣਕਾਰੀ ਚੈੱਕ ਕਰਨ ਬਾਰੇ, ਉਹ ਬਾਈ ਕੋਲੇ ਵੀਡੀਓ ਪਾ ਗਈ। ਧੰਨਵਾਦ।